ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਤੇਰਾਂ ਸੌ ਪਲੱਸ ਪੋਸਟਾਂ ਜਾਰੀ ਹੋਈਆਂ, ਵੱਖ-ਵੱਖ ਯੋਗਤਾਵਾਂ, ਜਿਹਦੇ ਵਿੱਚ ਦਸਵੀਂ ਪਾਸ, ਬਾਰ੍ਹਵੀਂ ਪਾਸ, ਗ੍ਰੈਜੂਏਸ਼ਨ, ਡਿਪਲੋਮਾ ਕੈਂਡੀਡੇਟ ਅਪਲਾਈ ਕਰ ਸਕਣਗੇ। ਪੂਰੀ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਦਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਵੀ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਹਿਣਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਤੇਰਾਂ ਸੌ ਪਲੱਸ ਪੋਸਟਾਂ ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਰਹਿਣ ਵਾਲੀਆਂ, ਰੈਗੂਲਰ ਪੋਸਟਾਂ ਜੀ। ਬਹੁਤ ਵਧੀਆ ਮੌਕਾ, ਬੰਪਰ ਭਰਤੀ ਹੈ। ਤਾਂ ਆਪਾਂ ਵਾਰੀ-ਵਾਰੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ ਤੁਹਾਡੇ ਨਾਲ। Female staff nurse group B ਦੀਆਂ ਪੋਸਟਾਂ ਜੀ, ਇੱਕ ਸੌ ਇੱਕੀ ਪੋਸਟਾਂ ਜੋ ਗਰੁੱਪ ਬੀ ਦੀਆਂ ਫੀਮੇਲ ਸਟਾਫ ਨਰਸ ਦੀਆਂ ਜਾਰੀ ਹੋਈਆਂ। ਕੈਟਾਗਰੀ ਵਾਈਜ਼ ਬੰਦ ਤੁਸੀਂ ਨੋਟੀਫਿਕੇਸ਼ਨ ਦੀ ਕਾਪੀ ਦੇ ਵਿੱਚ ਜ਼ਰੂਰ ਚੈੱਕ ਕਰਿਓ। ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਹੈ। ਇਸੇ ਤਰ੍ਹਾਂ ਹੀ Assistant Section Officer Group B ਦੀਆਂ ਪੋਸਟਾਂ, ਆਡਿਟ ਅਸਿਸਟੈਂਟ ਗਰੁੱਪ ਬੀ ਦੀਆਂ ਪੋਸਟਾਂ ਜੀ, Junior Translation Officer Group B ਦੀਆਂ ਪੋਸਟਾਂ ਜੀ। ਤਾਂ ਵੱਖ-ਵੱਖ ਇਹ ਪੋਸਟਾਂ ਜੋ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ, ਤੇਰਾਂ ਸੌ ਪਲੱਸ ਪੋਸਟਾਂ ਜੀ। ਲੀਗਲ ਅਸਿਸਟੈਂਟ ਗਰੁੱਪ ਬੀ ਦੀਆਂ ਪੋਸਟਾਂ, ਸਟੈਨੋਗ੍ਰਾਫਰ ਗਰੁੱਪ ਸੀ ਦੀਆਂ ਪੋਸਟਾਂ, ਕੰਪਿਊਟਰ ਆਪਰੇਟਰ ਗਰੁੱਪ ਸੀ ਦੀਆਂ ਪੋਸਟਾਂ ਜੀ, ਕੇਟਰਿੰਗ ਸੁਪਰਵਾਈਜ਼ਰ ਗਰੁੱਪ ਸੀ ਦੀਆਂ ਪੋਸਟਾਂ ਜੀ, Junior Secretariat Assistant Group C ਦੀਆਂ ਪੋਸਟਾਂ। ਤਾਂ ਇਹਨਾਂ ਦੀ ਨਾਲ ਹੀ ਆਹ ਗਿਣਤੀ ਦਿੱਤੀ ਹੋਈ ਹੈ ਜੀ। ਇਹ ਟੋਟਲ ਤੇਰਾਂ ਸੌ ਪਲੱਸ ਪੋਸਟਾਂ ਬਣਦੀਆਂ ਜੀ। ਨੋਟੀਫਿਕੇਸ਼ਨ 'ਚ ਜ਼ਰੂਰ ਚੈੱਕ ਕਰਿਓ। ਤੇ ਅੱਗੇ ਪੋਸਟਾਂ ਹੈਗੀਆਂ ਜੀ ਜੂਨੀਅਰ ਸੈਕਟਰੀਏਟ ਅਸਿਸਟੈਂਟ, ਇਸੇ ਤਰ੍ਹਾਂ ਹੀ Electrician cum Plumber, Lab Attendant Group C ਦੀਆਂ ਪੋਸਟਾਂ ਜੀ, ਮੈਸ ਹੈਲਪਰ ਗਰੁੱਪ ਸੀ ਦੀਆਂ ਪੋਸਟਾਂ ਜੀ, ਮਲਟੀਟਾਸਕਿੰਗ ਸਟਾਫ ਗਰੁੱਪ ਸੀ ਦੀਆਂ ਪੋਸਟਾਂ। ਤਾਂ ਇਹ ਬੰਪਰ ਭਰਤੀ ਹੈ ਜੀ, ਓਪਨ ਕੀਤੀ ਗਈ ਹੈ। ਦਸਵੀਂ, ਬਾਰ੍ਹਵੀਂ, ਗ੍ਰੈਜੂਏਸ਼ਨ, ਡਿਪਲੋਮਾ, ਇਹ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਣਗੇ ਜੀ। ਇਹਨਾਂ ਪੋਸਟਾਂ ਦੇ ਲਈ ਵੱਖ-ਵੱਖ ਯੋਗਤਾਵਾਂ ਜੀ। ਨੋਟੀਫਿਕੇਸ਼ਨ ਕਾਫੀ ਵੱਡਾ ਹੈ, ਪੈਂਤੀ ਪੇਜਾਂ ਦਾ ਇਹ ਨੋਟੀਫਿਕੇਸ਼ਨ ਹੈ। ਵੱਖ-ਵੱਖ ਪੋਸਟਾਂ ਦੇ ਅਨੁਸਾਰ ਆ, ਤੁਸੀਂ ਯੋਗਤਾਵਾਂ ਜ਼ਰੂਰ ਚੈੱਕ ਕਰ ਲਿਓ ਨੋਟੀਫਿਕੇਸ਼ਨ ਦੇ ਵਿੱਚ ਹੀ। ਸਾਰਾ ਨੋਟੀਫਿਕੇਸ਼ਨ ਰੀਡ ਕਰ ਲਿਓ ਜੀ, ਕਾਫੀ ਵੱਡਾ ਨੋਟੀਫਿਕੇਸ਼ਨ ਹੈ। ਪੂਰੀ ਤਰ੍ਹਾਂ ਪੜ੍ਹ ਕੇ, ਪੂਰੀ ਜਾਣਕਾਰੀ ਲੈ ਕੇ ਪੋਸਟਾਂ ਦੇ ਲਈ ਅਪਲਾਈ ਕਰਿਓ ਜੀ। ਇਹਨਾਂ ਵੱਖ-ਵੱਖ ਪੋਸਟਾਂ ਦੇ ਲਈ ਇਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਐਗਜ਼ਾਮ ਹੈ ਜੋ ਲਏ ਜਾਣੇ ਆ। ਹਰ ਇੱਕ ਪੋਸਟ ਦੇ ਲਈ ਅਲੱਗ ਕ੍ਰਾਈਟੇਰੀਆ ਹੈ ਜੀ ਐਗਜ਼ਾਮ ਦਾ, ਉਹ ਇਹਨਾਂ ਵੱਲੋਂ ਉਹਦੀ ਵੀ ਡਿਟੇਲ ਦਿੱਤੀ ਹੋਈ ਹੈ ਨੋਟੀਫਿਕੇਸ਼ਨ ਦੇ ਵਿੱਚ। ਕਿਹੜੀ ਪੋਸਟ ਦੇ ਲਈ ਐਗਜ਼ਾਮ ਹੈ, ਕਿਵੇਂ ਹੋਊਗਾ, ਉਹਦਾ ਕੀ ਕ੍ਰਾਈਟੇਰੀਆ ਹੋਊਗਾ, ਸਾਰੀ ਚੀਜ਼ ਇਹਨਾਂ ਵੱਲੋਂ ਦਿੱਤੀ ਹੋਈ ਹੈ ਜੀ ਨੋਟੀਫਿਕੇਸ਼ਨ ਦੇ ਵਿੱਚ। ਇਹ ਜੋ ਪੋਸਟਾਂ ਨੇ ਜੀ, ਨਵੋਦਿਆ ਵਿਦਿਆਲਿਆ ਸਮਿਤੀ ਵੱਲੋਂ ਜਾਰੀ ਕੀਤੀਆਂ ਗਈਆਂ, ਰਿਕਰੂਟਮੈਂਟ ਡਰਾਈਵ ਦੋ ਹਜ਼ਾਰ ਚੌਵੀ, ਨਾਨ ਟੀਚਿੰਗ ਪੋਸਟਾਂ ਜੀ ਸਾਰੀਆਂ। ਇਹ ਬਹੁਤ ਵਧੀਆ ਮੌਕਾ ਹੈ, ਦਸਵੀਂ ਪਾਸ, ਬਾਰ੍ਹਵੀਂ ਪਾਸ, ਗ੍ਰੈਜੂਏਸ਼ਨ, ਡਿਪਲੋਮਾ ਕੈਂਡੀਡੇਟ ਅਪਲਾਈ ਕਰ ਸਕਣਗੇ ਜੀ ਇਹਨਾਂ ਪੋਸਟਾਂ ਦੇ ਲਈ। ਤਾਂ ਜਿਹੜੇ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਵੈਬਸਾਈਟ ਨੋਟ ਕਰ ਲਓ ਜੀ, W W W dot navodaya dot gov dot in। ਇਸ ਵੈਬਸਾਈਟ ਨੂੰ ਤੁਸੀਂ ਲੌਗਇਨ ਕਰਨਾ ਹੈ ਤੇ ਇਹਨਾਂ ਪੋਸਟਾਂ ਦੇ ਲਈ ਤੁਸੀਂ ਇੱਥੇ ਜਾ ਕੇ ਅਪਲਾਈ ਕਰ ਸਕਦੇ ਹੋ। ਬਹੁਤ ਵਧੀਆ ਮੌਕਾ ਹੈ ਜੀ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।